ਕੌਡੀ, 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 ਕੌਡੀ।
ਹਾਂ, ਤਿੰਨ ਕਬੱਡੀ ਕੱਪ ਕਹਿੰਦੇ ਹੋਏ ਐ। ਇੱਕ ਕੈਨੇਡਾ ਕਬੱਡੀ ਕੱਪ ਖੇਡਿਆ ਗਿਆ, ਇੱਕ ਅਮਰੀਕਾ ਕਬੱਡੀ ਕੱਪ ਖੇਡਿਆ ਗਿਆ, ਇੱਕ ਅੱਜ ਦਾ ਨਿਊਜ਼ੀਲੈਂਡ ਕਬੱਡੀ ਕੱਪ ਖੇਡਿਆ ਗਿਆ। ਤਿੰਨ ਕੰਟਰੀਆਂ ਦੇ ਵਿੱਚ ਲਗਾਤਾਰ ਇਹਦੀ ਇਹ ਵੀ ਹੈਟ੍ਰਿਕ ਬਣੀ ਐ। ਇਹਦੇ ਲਈ ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਤੇਰੇ ਪੁੱਤਰ ਦਾ ਨਾਂ ਕੀ ਰੱਖਿਆ, ਆਪਾਂ ਦੱਸ ਦਈਏ ਅੱਜ ਤੇ ਵਧੀਆ ਗੱਲ ਹੋਊਗੀ। ਆਪਣੇ ਮੁਖਾਰਬਿੰਦ ਤੋਂ ਦੱਸ, ਤੇ ਤੈਨੂੰ ਪਰਮਾਤਮਾ ਨੇ, ਮਾਲਕ ਨੇ ਪੁੱਤਰ ਦੀ ਦਾਤ ਬਖਸ਼ੀ ਹੈ ਤੇ ਉਹਦਾ ਨਾਮ ਕੀ ਰੱਖਿਆ, ਅੱਜ ਦੱਸ ਦੇ ਆਪਣੇ ਮੁਖਾਰਬਿੰਦ ਤੋਂ।
ਹਾਰਦਿਕ।
ਹਾਰਦਿਕ ਉਹਦਾ ਨਾਮ ਰੱਖਿਆ। ਹਾਰਦਿਕ ਬਲਹਾਰੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਇੱਕ ਹੋਰ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿਆਂ, ਇਹਨੇ ਪਰਸੋਂ ਇੱਧਰ ਆਉਣਾ ਸੀਗਾ ਨਿਊਜ਼ੀਲੈਂਡ ਨੂੰ, ਇਹਦਾ ਐਕਸੀਡੈਂਟ ਉੱਥੇ ਹੋ ਗਿਆ, ਪਰ ਮਾਲਕ ਨੇ ਜਿਵੇਂ ਕਹਿੰਦੇ ਹੱਥ ਦੇ ਕੇ ਇਹਨੂੰ ਰੱਖ ਲਿਆ। ਆਹ ਡੌਲੇ ਦੇ ਉੱਪਰ ਦਿਖਾਈ ਹੈ, ਇਹਦੇ ਸੱਟ ਬਾਸੀ ਸਾਹਿਬ ਗਹਿਰੀ ਲੱਗੀ, ਪਰ ਇਹਨੂੰ ਮਾਲਕ ਨੇ ਜਿਵੇਂ ਕਹਿੰਦੇ ਹੱਥ ਦੇ ਕੇ ਬਚਾਇਆ ਹੈ। ਸੋ ਇਸ ਕਰਕੇ ਤੂੰ ਪਰਮਾਤਮਾ ਦਾ ਆਪਣੇ ਮੁਖਾਰਬਿੰਦ ਤੋਂ ਸ਼ੁਕਰੀਆ ਕਰ ਦੇ।
ਬਹੁਤ ਬਹੁਤ ਧੰਨਵਾਦ। ਉਹ ਪਰਮਾਤਮਾ ਹੀ ਕਰਕੇ ਹੈਗੇ ਜੋ ਕੁਛ ਹੈਗੇ, ਉਹਦੇ ਬਿਨਾਂ ਕੁਛ ਨਹੀਂ ਹੈਗੇ।
ਇਹਦੇ ਲਈ ਤਾੜੀਆਂ ਮਾਰ ਦਿਓ ਜੀ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ ਮਿਹਰਬਾਨੀ ਕਰਕੇ। ਇਹਦੇ ਵਾਸਤੇ ਸ਼ੁਭ ਇੱਛਾਵਾਂ ਨੇ। ਇਹਦਾ ਉੱਥੇ ਐਕਸੀਡੈਂਟ ਹੋਇਆ, ਪਰ ਇਹਨੂੰ ਪਰਮਾਤਮਾ ਨੇ ਜਿਵੇਂ ਕਹਿੰਦੇ ਹੱਥ ਦੇ ਕੇ ਬਚਾਇਆ ਹੈ। ਇਹਨੇ ਨਿਊਜ਼ੀਲੈਂਡ ਦਾ ਕੱਪ ਖੇਡਿਆ, ਇਹਦੇ ਲਈ ਮੁਬਾਰਕਬਾਦ ਹੈ। ਅੰਬਾ ਸੁਰ ਸਿੰਘ ਵਾਲਾ ਅੰਬਿਆ, ਸ਼ੀਲੂ ਦਾ ਤਿੰਨ ਕੱਪਾਂ ਦੀ ਗੱਲ ਸੁਣਾ ਗਿਆ, ਤੂੰ ਕਿੱਥੇ ਕਿੱਥੇ ਬੈਸਟ ਆ 2025 ਦੇ ਖੇਡ ਸੀਜ਼ਨ, ਵੱਡੇ ਕੱਪਾਂ ਦੀ ਗੱਲ ਕਰ ਰਹੀ ਹੈ, ਲੋਕਲ ਛੋਟੇ ਟੂਰਨਾਮੈਂਟਾਂ ਦੀ ਨਹੀਂ, ਕਿੱਥੋਂ ਕਿੱਥੋਂ ਬੈਸਟ ਰਿਹਾ? ਪਹਿਲਾਂ ਤਾਂ ਅੱਜ ਤੂੰ ਤੀਸਰੇ ਨਿਊਜ਼ੀਲੈਂਡ ਕਬੱਡੀ ਵਰਲਡ ਕੱਪ ਦਾ ਬੈਸਟ ਆਇਆ, ਤੇਰੇ ਵਾਸਤੇ ਬਹੁਤ ਵੱਡੀ ਮੁਬਾਰਕਬਾਦ ਹੈ, ਪਰ ਜਿਹੜੇ ਹੋਰ ਕੱਪਾਂ ਦੇ ਵਿੱਚ ਵੀ ਤੂੰ ਬੈਸਟ ਆਇਆ, ਦੱਸ ਦੇ ਆਪਣੇ ਮੁਖਾਰਬਿੰਦ ਤੋਂ ਇੱਕ ਵਾਰੀ।
ਮੈਂ ਭਾਜੀ ਰਿਹਾ ਭੁਲੱਥਾਂ ਦਾ ਬੈਸਟ, ਇੱਕ ਆ ਨਿਊਜ਼ੀਲੈਂਡ ਦਾ ਬੈਸਟ, ਬਾਕੀ ਕੈਨੇਡਾ ਸੀਜ਼ਨ ਦਾ ਬੈਸਟ ਹਾਂ ਜੀ, ਨਿਊਜ਼ੀਲੈਂਡ ਸੀਜ਼ਨ ਦਾ ਬੈਸਟ ਤੇ ਆਸਟ੍ਰੇਲੀਆ ਵੀ ਬੈਸਟ ਹਾਂ ਜੀ।
ਲਓ, ਕਿਆ ਬਾਤ ਹੈ, ਲਈ ਤਾੜੀਆਂ ਮਾਰ ਦਿਓ ਜੀ। ਕੈਨੇਡਾ ਦੇ ਵਿੱਚ ਵੀ ਬੈਸਟ ਦੇ ਤੌਰ ਤੇ ਇਹਨੂੰ ਨਾਮਣਾ ਖੱਟਿਆ, ਸੀਜ਼ਨ ਦਾ ਬੈਸਟ। ਔਰ ਭੁਲੱਥ ਦਾ ਵੱਡਾ ਕਬੱਡੀ ਕੱਪ ਹੁੰਦਾ ਵਿਸਾਖੀ ਪੁਰਬ ਤੇ, ਮੋਹਨਵੀਰ ਬੱਲ ਹੋਣਾਂ ਦਾ ਕੱਪ, ਇਹ ਉੱਥੋਂ ਵੀ ਬੈਸਟ ਆਇਆ। ਤੇ ਅਮਰੀਕਾ ਦੇ ਵਿੱਚ ਵੀ ਲੋਕਲ ਟੂਰਨਾਮੈਂਟਾਂ ਦੇ ਵਿੱਚ ਬੱਲੇ ਬੱਲੇ, ਤੇ ਅੱਜ ਨਿਊਜ਼ੀਲੈਂਡ ਤੀਸਰਾ ਕਬੱਡੀ ਵਰਲਡ ਕੱਪ, ਇਹਨੂੰ ਬੈਸਟ ਦੇ ਤੌਰ ਤੇ ਇਹ ਮਾਣ ਮਿਲਿਆ ਹੈ। ਇਹਦੇ ਲਈ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ। हज़ारों साल नरगिस अपनी बेरूई पे रोती है, बड़ी मुश्किल से होता है चमन में दीदावर पैदा। ਤੇ ਨਿਊਜ਼ੀਲੈਂਡ ਦਾ ਜਿਹੜਾ 2025 ਦਾ ਖੇਡ ਸੀਜ਼ਨ ਵੀ ਖੇਡਿਆ ਗਿਆ, ਇਹ ਅੰਬਾ ਉਹਦਾ ਵੀ ਬੈਸਟ ਰਿਹਾ। ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜ਼ੋਰਦਾਰ। ਹਾਂ, ਬਾਜੂ ਬੈਂਕਾਂ ਵਾਲੇ ਦਾ ਖਾਸ ਤੌਰ ਤੇ ਬਹੁਤ ਬਹੁਤ ਧੰਨਵਾਦ ਹੈ। ਬਾਜੂ ਬੈਂਕਾਂ ਨੂੰ ਇਹ ਮੁਬਾਰਕਬਾਦ ਜਾਂਦੀ ਹੈ ਵੀ ਉਹਦਾ ਪੱਠਾ, ਉਹਦਾ ਚੇਲਾ ਬੈਸਟ ਡਿਕਲੇਅਰ ਹੋਇਆ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।